ਅੱਜ ਦਿਨ ਚੜ੍ਹਦਿਆਂ ਹੀ ਮੁਕੇਰੀਆਂ ਦੇ ਵਿੱਚ ਪੰਜਾਬ ਪੁਲਿਸ ਦੀ ਬੱਸ ਦੇ ਨਾਲ ਵੱਡਾ ਹਾਦਸਾ ਹੋਇਆ। ਟਰਾਲੇ ਦੇ ਵਿੱਚ ਵੱਜਣ ਦੇ ਚਲਦਿਆਂ ਪੰਜਾਬ ਪੁਲਿਸ ਦੀ ਬੱਸ ਦੇ ਵਿੱਚ ਸਵਾਰ ਤਿੰਨ ਪੁਲਿਸ ਮੁਲਾਜ਼ਮਾਂ ਦੀ ਮੌਕੇ ਤੇ ਹੀ ਜਾਨ ਚਲੇ ਗਈ। ਇਹਨਾਂ ਦੇ ਵਿੱਚੋਂ ਹੀ ਇੱਕ ਸਨ ਡਰਾਈਵਰ ਗੁਰਪ੍ਰੀਤ ਸਿੰਘ, ਜਿਨ੍ਹਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਸੇ ਵੱਡੀ ਘਟਨਾ ਤੋਂ ਬਾਅਦ ਪਰਿਵਾਰ ਦੇ ਵਿੱਚ ਸਾਡੀ ਟੀਮ ਪਹੁੰਚੀ ਹੈ, ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ। ਬੇहद ਗਮਗੀਨ ਮਾਹੌਲ ਦੇ ਵਿੱਚ ਪਹੁੰਚ ਕੇ ਪਰਿਵਾਰ ਨੂੰ ਹੌਸਲਾ ਵੀ ਦੇ ਰਹੇ ਹਾਂ, ਪਰ ਇਸ ਦੇ ਨਾਲ ਪਰਿਵਾਰਕ ਮੈਂਬਰਾਂ ਦਾ, ਖਾਸ ਕਰਕੇ ਉਹਨਾਂ ਦੀ ਪਤਨੀ ਦੇ ਨਾਲ ਜਦੋਂ ਗੱਲਬਾਤ ਕੀਤੀ ਹੈ ਤੇ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ, ਉਹ ਸੁਣ ਲੈਂਦੇ ਹਾਂ।
ਹਾਏ, ਉਹ ਮੇਰੇ ਪਤੀ ਗੁਰਪ੍ਰੀਤ ਸਿੰਘ, ਹਾਏ ਹਾਏ, ਜਲੰਧਰ ਚੱਲ ਗਏ ਫੋਰਸ ਲੈਣ। ਹਾਏ, ਮੁੜ ਕੇ ਨਹੀਂ ਫੋਨ ਆਇਆ ਉਹਨਾਂ ਦਾ। ਸਵੇਰੇ ਮਹਿਕਮੇ ਵਾਲੇ ਆਏ, ਕਹਿੰਦੇ ਉਹਨਾਂ ਦੀ ਗੱਡੀ ਵੱਜ ਗਈ ਆ। ਹਾਏ, ਮੁੰਡੇ ਦਾ ਜਨਮ ਦਿਨ ਕਰਨਾ ਅੱਜ। ਅੱਜ ਮੇਰੇ ਮੁੰਡੇ ਦਾ ਸਾਲ ਹੋਇਆ।
ਸੈਲੀਬ੍ਰੇਸ਼ਨ ਸੀਗੀ ਬਰਥਡੇ ਦੀ ਅੱਜ।
ਨਾ ਕਮਲਜੀਤ ਕੌਰ।
ਗੋਪੀ ਦਾ ਕੀ ਲੱਗਦਾ ਸੀ ਤੇ ਕੀ ਗੱਲਬਾਤ ਹੋਈ?
ਉਹ ਹਾਏ, ਉਹ ਮੇਰੇ ਪਤੀ ਗੁਰਪ੍ਰੀਤ ਸਿੰਘ, ਹਾਏ, ਉਹ ਪੁਲਿਸ ਮਹਿਕਮੇ ਦੇ ਵਿੱਚ ਹੀ 24-24 ਘੰਟੇ ਡਿਊਟੀਆਂ ਲੈਂਦੇ ਆ ਉਹਨਾਂ ਦੇ ਕੋਲੋਂ। ਹਾਏ, ਰੈਸਟ ਨੂੰ ਮੌਕਾ ਨਹੀਂ ਦਿੰਦੇ, ਕਿਤੇ ਘੰਟਾ ਇੱਕ ਵੀ ਨਹੀਂ ਦਿੰਦੇ, ਕਿਤੇ ਆਪਣੇ ਬੱਚਿਆਂ ਨਾਲ ਟਾਈਮ ਨਹੀਂ ਕੱਢਣ ਨੂੰ ਦਿੰਦੇ ਉਹ। ਹਾਏ, ਰਾਤੀ ਫਟਾਫਟ ਆਏ ਸਵੇਰ ਦੀ ਡਿਊਟੀ ਕਰਕੇ, ਕਹਿੰਦੇ ਕਮਲ ਮੈਂ ਯੂਨੀਫਾਰਮ ਚੇਂਜ ਕਰਨੀ ਹੈ, ਮੈਨੂੰ ਡਿਊਟੀ ਪੈ ਗਈ ਹੈ। ਹਾਏ, ਜਲੰਧਰ ਚੱਲ ਗਏ ਫੋਰਸ ਲੈਣ। ਹਾਏ, ਮੁੜ ਕੇ ਨਹੀਂ ਫੋਨ ਆਇਆ ਉਹਨਾਂ ਦਾ। ਸਵੇਰੇ ਮਹਿਕਮੇ ਵਾਲੇ ਆਏ, ਕਹਿੰਦੇ ਉਹਨਾਂ ਦੀ ਗੱਡੀ ਵੱਜ ਗਈ ਆ। ਹਾਏ ਹਾਏ, ਕੀ ਕਰੀਏ?
ਕੀ ਕਹਿ ਕੇ ਗਏ ਸੀ ਘਰ ਵਿੱਚ ਵਾਪਸ ਆਉਣਾ ਕਦੋਂ ਆਉਣਾ?
ਹਾਏ, ਕੁਛ ਨਹੀਂ ਕਿਹਾ ਉਹਨਾਂ ਨੇ। ਉਹ ਕਹਿੰਦੇ ਡੈਡੀ ਨੂੰ ਫੋਨ ਕਰ ਦੋ ਕਿ ਮੁੰਡੇ ਦਾ ਜਨਮ ਦਿਨ ਕਰਨਾ ਅੱਜ। ਅੱਜ ਮੇਰੇ ਮੁੰਡੇ ਦਾ ਸਾਲ ਹੋਇਆ।
ਸੈਲੀਬ੍ਰੇਸ਼ਨ ਸੀਗੀ ਬਰਥਡੇ ਦੀ ਅੱਜ।
ਅੱਜ ਬਰਥਡੇ ਸੈਲੀਬ੍ਰੇਟ ਕਰਨਾ ਹੀ। ਹਾਏ ਰੱਬਾ, ਹਾਏ ਰੱਬਾ ਮੇਰਿਆ,
ਕਦੋਂ ਭਰਤੀ ਹੋਏ ਸੀ ਤੇ ਕਦੋਂ ਉਹਨਾਂ ਨੂੰ ਨੌਕਰੀ ਮਿਲੀ ਸੀ?
ਹਾਏ ਰੱਬਾ,
ਐਕਚੁਅਲੀ ਇਹਨਾਂ ਦੇ ਫਾਦਰ ਵੀ ਜਿਹੜੇ ਸੀ ਉਹ ਸ਼ਹੀਦ ਹੋਏ ਸੀਗੇ, ਟੈਰਰਿਸਟਾਂ ਦੀ ਗੋਲੀ ਲੱਗੀ ਸੀ ਔਰ ਉਹਦੀ ਪ੍ਰਾਇੋਰਟੀ ਦੇ ਉੱਤੇ ਹੀ ਜਿਹੜੀ ਹੈ ਜੌਬ ਇਸ ਬੱਚੇ ਨੂੰ ਮਿਲੀ ਸੀਗੀ ਪ੍ਰਾਇੋਰਟੀ।
ਹਾਏ ਉਹਨਾਂ ਨੂੰ ਵੀ, ਹਾਏ ਥੋੜ੍ਹੀ ਬਹੁਤੀ ਪ੍ਰੈਫਰੈਂਸ ਹੋਈ, ਬਾਕੀ ਖੁਦ ਲਈ ਸੀ।
ਬਾਕੀ ਇਹਨਾਂ ਨੇ ਖੁਦ ਆਪਣਾ ਸਾਰਾ ਕੀਤਾ ਸੀ।
ਹਾਏ, ਉਹਨੂੰ 10-12 ਸਾਲ ਹੀ ਹੋਏ ਆ ਮੇਰੇ ਹਿਸਾਬ ਨਾਲ। ਮੇਰੀ ਮੈਰਿਜ 'ਤੇ ਉਹ 2 ਸਾਲ ਪਹਿਲਾਂ ਹੀ ਭਰਤੀ ਹੋਏ ਸੀ। ਹਾਂ,
ਕਿੱਥੇ ਡਿਊਟੀ ਹੈਗੀ ਸੀ ਇਹਨਾਂ ਦੀ ਇਸ ਵੇਲੇ?
ਐਮਟੀ 'ਚ ਹੀ ਹੁੰਦੀ ਹੈ, ਐਮਟੀ 'ਚ ਹੀ ਹੁੰਦੀ ਹੈ।
ਪੁਲਿਸ ਲਾਈਨ।
ਉਹਨਾਂ ਨੇ ਬਾਹਰ ਭੇਜਿਆ ਜਲੰਧਰ ਪੁਲਿਸ ਲਾਈਨ ਤੋਂ ਬਾਹਰ। ਜਲੰਧਰ ਲੈਣ ਗਏ, ਫੋਰਸ ਲੈਣ ਗਏ ਸੀ ਕਿ ਇੱਥੇ ਕੋਈ ਸਰਚ ਹੋਣੀ ਸੀ ਕੁਛ। ਹਾਏ ਹਾਏ, ਮੈਨੂੰ ਕਹਿੰਦੇ ਕਮਲ, ਪਤਾ ਨਹੀਂ ਇਹਨਾਂ ਨੇ ਸਵੇਰੇ ਕਿਹੜਾ ਸੱਪ ਕੱਢਣਾ ਜਿਹੜੀ ਅੱਧੀ ਰਾਤ ਨੂੰ ਸਾਨੂੰ ਭੇਜਣ ਡੇ ਆ। ਹਾਏ, ਮੈਂ ਕਹਿਣ ਡਈ, ਮੈਂ ਰੋਟੀ ਖਾ ਜਾਓ ਥੋੜ੍ਹੀ ਜਿਹੀ। ਕਹਿੰਦੇ ਨਹੀਂ ਖਾਣੀ। ਕਹਿੰਦੇ ਕਮਲ, ਰਸਤੇ 'ਚੋਂ ਖਾ ਲਾਂਗੇ। ਮੈਂ ਕਿਹਾ ਤੁਹਾਨੂੰ ਕਿਸੇ ਨੇ ਨਹੀਂ ਪੁੱਛਣੀ, ਇਹ ਮਹਿਕਮਾ ਬੜਾ ਕੁੱਤਾ, ਤੁਹਾਨੂੰ ਕਿਸੇ ਚੀਜ਼ ਨਹੀਂ ਤੁਹਾਨੂੰ ਉੱਤੇ ਪੂਰੀ ਕਰਨੀ ਉਹਨਾਂ ਨੇ ਲੋੜ। ਹਾਏ, ਘਰੋਂ ਟਿਫਨ ਲੈ ਜਾਓ।
ਹੁਣ ਕੀ ਮੰਗ, ਕੀ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਕੀ?
ਹਾਏ, ਮੇਰਾ ਬੰਦਾ ਮੈਨੂੰ ਦੇ ਦਿਓ, ਸਰਕਾਰ ਕੋ ਮੈਂ ਕੀ ਲੈਣਾ ਆ। ਹਾਏ ਹਾਏ ਰੱਬਾ, ਹਾਏ ਰੱਬਾ।
ਪ੍ਰਿੰਸੀਪਲ ਵਿਕਰਮ ਸਿੰਘ, ਮੇਰੀ ਭਣੇਵੀਂ ਹੈ ਇਹ। ਔਰ ਕੀ ਹੋਇਆ ਸੀ ਕਿ ਇਹਦਾ ਫਾਦਰ ਵੀ ਜਿਹੜਾ ਸੀਗਾ ਕਿ ਉਹ ਵੀ ਟੈਰਰਿਜ਼ਮ ਦਾ ਵਿਕਟਮ ਸੀਗਾ ਤੇ ਟੈਰਰਿਸਟਾਂ ਨੇ ਉਹਨੂੰ ਜਿਹੜਾ ਸੀਗਾ ਉਹ ਮਾਰਤਾ ਸੀਗਾ। ਔਰ ਗੁਰਪ੍ਰੀਤ ਬਹੁਤ ਛੋਟੀ ਏਜ ਦਾ ਸੀ, ਛੋਟੀ ਉਮਰ ਦਾ ਰਹਿ ਗਿਆ ਸੀਗਾ ਜਦੋਂ। ਫਿਰ ਲਈ ਤੇ ਉਹਨੇ ਆਪਣੇ ਸੰਘਰਸ਼ ਨਾਲ ਹੀ ਹੈ ਸਾਰੀ ਜੌਬ, ਲੇਕਿਨ ਪ੍ਰਾਇੋਰਟੀ ਜਿਹੜੀ ਹੈ ਸਰਕਾਰ ਨੇ ਜ਼ਰੂਰ ਦਿੱਤੀ ਸੀਗੀ। ਸੋ ਅੱਜ ਇਹ ਹਾਲਾਤ ਹੈ। ਪੜ੍ਹੀ ਲਿਖੀ ਬੱਚੀ ਹੈ, ਐਮਐਸਸੀ ਹੈਗੀ ਹੈ ਮੇਰੀ ਭਣੇਵੀਂ ਜਿਹੜੀ ਹੈ ਇਹ। ਔਰ ਬਸ ਇੱਕ ਮਤਲਬ ਤੁਸੀਂ ਕਹਿ ਲਓ ਕਿ pressure of duty ਨੇ ਹੀ ਜਿਹੜਾ ਹੈ ਉਹ ਸਾਰਾ ਕੁਝ ਹਾਲਾਤ ਬਣੇ ਆ। ਜਿਵੇਂ ਅੱਜ ਅਸੀਂ ਟੀਵੀ ਤੇ ਨਿਊਜ਼ ਸੁਣੀ ਹੈ, because my daughter is preparing for civil services, ਤਾਂ ਉਹਨੇ ਮੈਨੂੰ ਮਾਰਨਿੰਗ ਸਵੇਰੇ ਨਿਊਜ਼ ਪੜ੍ਹੀ ਤੇ ਕਹਿੰਦੇ ਕਿ ਮਤਲਬ ਇਸ ਤਰ੍ਹਾਂ ਗੱਲ ਹੋਈ ਆ। ਸਰ ਜਿਹੜੇ ਸੀਗੇ ਉੱਥੇ, ਉਹਨਾਂ ਨੇ ਦੱਸਿਆ ਸਾਰਾ ਕੁਝ ਜਿਸ ਤਰ੍ਹਾਂ।
ਗੋਪੀ ਦੇ ਕਿੰਨੇ ਬੱਚੇ ਸੀ ਤੇ
ਇੱਕ ਬੇਟਾ, ਇੱਕ ਬੇਟੀ ਹੈ।
ਕਦੋਂ, ਕਿੰਨਾ ਚਿਰ ਹੋ ਗਿਆ ਨੌਕਰੀ ਕਰਦੇ ਨੂੰ?
ਨੌਕਰੀ ਕਰਦੇ ਨੂੰ ਗੋਪੀ ਨੂੰ ਮੇਰੇ ਖਿਆਲ ਕਿੰਨਾ ਚਿਰ, 11-12 ਸਾਲ ਹੋ ਗਏ।